ਬਈ ਸਾਡੇ ਫੁੱਫੜ ਜੀ ਆਏ ਆ MP ਚੋਂ, ਗਵਾਲੀਅਰੋਂ, ਠੀਕ ਆ। ਤੇ ਅੱਜ ਮੰਨ ਕੇ ਚੱਲੋ ਕਿ 80-85 ਸਾਲ ਉਮਰ ਆ ਤੇ ਬਿਲਕੁਲ ਆਪਣੇ ਸਰੀਰ ਫਿੱਟ ਰੱਖਿਆ ਵਾ। ਤੇ ਬਾਕੀ ਤੁਹਾਨੂੰ ਕੁਝ ਸਿੱਖਣ ਨੂੰ ਮਿਲੂਗਾ, ਅਸੀਂ ਤਾਂ ਹੀ ਸ਼ੂਟ ਕਰਨ ਡਏ ਆਂ, ਠੀਕ ਆ। ਯਾਨੀ ਕਿ ਆਪਣੇ ਪਰਿਵਾਰ ਦੇ ਵਿੱਚੋਂ ਇਹੋ ਹੀ ਸਭ ਤੋਂ ਵੱਧ ਉਮਰ ਦੇ ਨੇ ਕਿ ਜਿਹੜੀਆਂ ਸਾਨੂੰ ਕੁਝ ਸਿੱਖਣ ਨੂੰ ਮਿਲਣ ਡਿਆ, ਤਾਂ ਸ਼ੂਟ ਕਰਨ ਡਏ ਆਂ। ਤੇ ਤੁਸੀਂ ਵੀ ਵੀਡੀਓ ਪੂਰੀ ਵੇਖਣੀ ਆ, ਠੀਕ ਹੈ ਜੀ। ਤੇ ਤੁਹਾਨੂੰ ਸਾਡੇ ਫੁੱਫੜ ਜੀ ਆਏ ਆ ਤੇ ਤੁਹਾਨੂੰ ਵਿਖਾਉਣ ਡਏ ਆ, ਪੂਰੀਆਂ ਸਿਆਣੀਆਂ ਗੱਲਾਂ ਕਰਨ ਡਏ ਆ ਤੇ ਕੁਝ ਸਿੱਖਣ ਨੂੰ ਜ਼ਰੂਰ ਮਿਲੂਗਾ। ਚਲੋ ਫੁੱਫੜ।
ਬਾਬਾ ਫਰੀਦ ਨੂੰ ਉਹਨੂੰ ਆਖਿਆ ਗੁਰੂ ਅਮਰਦਾਸ ਨੇ, ਜਦੋਂ ਬਾਬਾ ਫਰੀਦ ਨੇ ਸ਼ਬਦ ਸੁਣਾਇਆ ਨਾ, ਸ਼ਲੋਕ ਆਪਣਾ, ਹੁਣ ਮੇਰੇ ਸ਼ਲੋਕ ਦਾ ਨੰਬਰ ਨਹੀਂ ਮੈਨੂੰ ਯਾਦ। ਆਂਹਦਾ, ਫਰੀਦਾ, ਉੱਠ ਫਰੀਦਾ ਵਜ਼ੂ ਕਰ, ਉੱਠ ਨਮਾਜ਼ ਗੁਜ਼ਾਰ, ਓ ਤੂੰ ਸੁੱਤਾ ਰੱਬ ਜਾਗਦਾ, ਤੇਰਾ ਡਾਢੇ ਨਾਲ ਪਿਆਰ। ਤੇ ਗੁਰੂ ਅਮਰਦਾਸ ਨੂੰ ਜਦੋਂ ਇਹ ਆਵਾਜ਼ ਪਈ ਨਾ ਕੰਨੀਂ, ਆਪਣਾ ਲਾਇਆ ਪਿਰਮ ਨਾ ਲੱਗਈ, ਜੇ ਨਾ ਭਾਵੇ ਕਰਤਾਰ। ਆਂਹਦਾ ਤੂੰ ਰੱਬ ਨਾਲ ਨਿਉਂ ਤੇ ਲਾਉਣਾ, ਜਿੰਨਾ ਚਿਰ ਰੱਬ ਰਾਜ਼ੀ ਨਹੀਂ ਹੁੰਦਾ ਤੈਨੂੰ ਆਪਣੇ ਨਾਲ ਲਾਉਣ ਨੂੰ, ਤੂੰ ਇੱਕ ਤਾੜੀ ਕਿਤੇ, ਦੋ ਹੱਥਾਂ ਦੀ ਤਾੜੀ ਤੋਂ ਬਗੈਰ ਇੱਕ ਹੱਥ ਨਾਲ ਹਲਾਈ ਜਾ, ਕਿੰਨਾ ਹਲਾਈ ਜਾ, ਤੇ ਪਟਾਕਾ ਤੇ ਤਾਂ ਹੀ ਪੈਣਾ ਆ। ਲੜਾਈ ਵੀ ਤਾਂ ਹੋਣੀ ਜਿਵੇਂ ਆਹਮਣੇ ਸਾਹਮਣੇ ਸਿਰ ਪਾੜ ਲੰਗੇ। ਤੇ ਹਰ ਇੱਕ ਚੀਜ਼ ਪ੍ਰੇਮ ਆਪਣਾ ਲਾਇਆ ਨਹੀਂ ਲੱਗਦਾ। ਇਹ ਤਾਰਾਂ ਦੋ ਬੰਨਿਆਂ ਤੋਂ ਖੜਕਦੀਆਂ ਤੇ ਤਾਂ ਜਾ ਕੇ ਪਿਆਰ ਆ। ਨਹੀਂ ਕੀਤਾ ਤੇ ਕਰਕੇ ਵੇਖ ਲਓ, ਸਹੀ ਆ ਕਿ ਨਹੀਂ?
ਸਹੀ, ਸਹੀ।
ਤੇ ਉਹਦੇ ਸ਼ਲੋਕ ਦਾ ਖੰਡਨ ਕੀਤਾ ਦਰਬਾਰ ਸਾਹਿਬ ਚ ਆਉਂਦਾ ਨਾ, ਆਪਣਾ ਲਾਇਆ ਨਹੀਂ ਲੱਗਦਾ, ਜੇ ਨਾ ਭਾਵੇ ਕਰਤਾਰ। ਅਗਲਾ ਨਹੀਂ ਚਾਹੁੰਦਾ ਤੇ ਤੂੰ ਬਦੋ ਬਦੀ ਕਰ। ਉਹ ਆਂਹਦਾ ਵੀ ਮੈਂ ਤੇ, ਉਹ ਉੱਤੇ ਪਈ ਚੜ੍ਹੇ ਤੇ ਉਹ ਨਾਲ ਹੀ ਨਾ ਖੜ੍ਹੇ। <laughs> ਕਿਸ ਨਾਲ ਇਹ ਚੀਜ਼ਾਂ ਹੈਗੀ ਆ। ਸਹਿਨ ਸ਼ਕਤੀ ਹਰ ਇਨਸਾਨ 'ਚ ਹੈਗੀ ਆ। ਚਪੇੜਾਂ ਵੀ ਖਾ ਲੈਂਦਾ, ਡੰਡੇ ਵੀ ਖਾ ਲੈਂਦਾ, ਤੇ ਜਦੋਂ ਉਹਦਾ ਕਰੋਧ ਆਵੇ ਨਾ, ਤੇ ਫਿਰ ਸਾਰੇ ਗੁੱਸੇ ਪੂਰੇ ਕਰ ਲੈਂਦਾ। ਧੂੜ ਆ, ਧੂੜ ਦੇ ਵਿੱਚੋਂ ਆਪਾਂ ਕੋਸ਼ਿਸ਼ ਇਹੋ ਕਰਦੇ ਆਂ ਵੀ ਆਪਾਂ ਸਹਿਜ ਭਾ ਨਾਲ ਲੰਘ ਜਾਈਏ ਵੀ ਉੱਡੇ ਨਾ। ਤੇ ਜਦੋਂ ਉਹ ਉੱਡੀ, ਉਹਨੇ ਉੱਡ ਕੇ ਕੀ ਕਰਨਾ? ਤੇਰਾ ਸਭ ਕੁਝ ਸਫਾਈ ਕਰ ਦੇਣੀ, ਸਿਰ 'ਚ ਪੈਣਾ। ਤੇ ਇੱਥੇ ਬਾਬਾ ਫਰੀਦ ਲਿਖਦਾ, ਫਰੀਦਾ ਖਾਕ ਨਾ ਨਿੰਦੀਏ, ਖਾਕੂ ਜੇਡ ਨਾ ਕੋਏ। ਫਰੀਦਾ ਖਾਕ ਨਾ ਨਿੰਦੀਏ, ਆਪਣੇ ਆਪ ਨੂੰ ਸੰਬੋਧਨ ਕਰਦਾ। ਫਰੀਦਾ ਖਾਕ ਨਾ ਨਿੰਦੀਏ, ਖਾਕੂ ਜੇਡ ਨਾ ਕੋਏ। ਆਂਹਦਾ ਜੀਵੰਦਿਆਂ ਪੈਰਾਂ ਤਲੇ, ਮਰੇ ਤੋਂ ਉੱਪਰ ਹੋਏ।
ਆہندا ਮਰੇ ਤੂੰ ਉੱਤੇ ਹੋ ਜਾਂਦੀ ਏ। ਏਸੇ ਚੋਂ ਤੈਨੂੰ ਪੈਦਾ ਕੀਤਾ ਤੇ ਏਸੇ ਦੇ ਤੂੰ ਸਮਾ ਗਿਆ। ਤੇ ਫੇਰ ਤੇਰੀ ਆਕੜ ਕਾਹਦੀ ਏ? ਤਾਂ ਕਿ ਵੱਡੀ ਤੇ ਉਹ ਹੋਈ ਨਾ। ਤੇ ਸਭ ਤੋਂ ਵੱਡੀ ਚੀਜ਼ ਇਹੋ ਈ ਆ, ਜਦੋਂ ਬੰਦੇ ਨੂੰ ਸਮਝ ਆ ਜਾਵੇ, ਵੀਰ ਜੀ, ਡੰਗਰ 84 ਲੱਖ ਜੂਨ ਆ, ਤੇ ਆਹ ਪੁੰਨ ਤੇ ਆਹ ਪਾਪ ਜਿਹੜਾ ਹੈ ਨਾ, ਇਹ ਦੋ ਚੀਜ਼ਾਂ, ਇਹ ਸਿਰਫ ਪ੍ਰਾਣੀ ਮਾਤਰ ਨੂੰ ਲੱਗਦੀਆਂ, ਆਪਾਂ ਤੋਂ ਧੀਆਂ ਭੈਣਾਂ ਨੂੰ ਜਾਂ ਆਪਾਂ ਨੂੰ। ਜੇਹੜਾ ਦੋ ਲੱਤਾਂ ਵਾਲਾ ਇਨਸਾਨ ਆ, ਜਿਹਨੂੰ ਰੱਬ ਨੇ ਮੂੰਹ ਦਿੱਤਾ, ਕੰਨ ਦਿੱਤੇ ਆ, ਨੱਕ ਦਿੱਤਾ ਸੁੰਘਣ ਵਾਸਤੇ, ਅੱਖਾਂ ਦਿੱਤੀਆਂ ਵੇਖਣ ਵਾਸਤੇ, ਸਭ ਕੁਝ ਵੇਖਦਿਆਂ ਜਿਹੜਾ ਆਦਮੀ ਗਲਤ ਕੰਮ ਕਰਦਾ ਹੁੰਦਾ, ਉਹਨੂੰ ਆਂਹਦੇ ਪਈ ਇਹਨੇ ਪਾਪ ਕੀਤਾ। ਡੰਗਰ ਆ, ਡੰਗਰ ਨੂੰ ਪਾਪ ਨਹੀਂ ਲੱਗਦਾ, ਕਿਸੇ ਹੋਰ ਪ੍ਰਾਣੀ ਨੂੰ ਪਾਪ ਨਹੀਂ ਲੱਗਦਾ। ਚਲੋ ਮੈਂ ਵੀ ਮਾੜੀ ਜਿਹੀ ਖਾ ਲਵਾਂ, ਵੇਖਾਂ ਨਾ ਆ ਗਈ ਆ। ਤੇ ਜੇ ਹੁਣ ਵੀ ਆਪਾਂ ਗਲਤੀ ਕਰੀਏ ਤੇ ਫਿਰ ਲਾਹਨਤ ਆ। ਤੇ ਦੁਨੀਆ ਕਰਦੀ ਆ, ਦੁਨੀਆ ਕਰਦੀ ਆ। ਪੁੱਛ ਕੇ ਵੇਖ ਲੈ ਕਿਸ ਤਰ੍ਹਾਂ ਕਰਦੀ ਆ। ਵੇਖ, ਇੱਕ ਦੀਵਾ ਜਗਣ ਡਿਆ, ਗੌਰ ਕਰਕੇ ਵੇਖ, ਉਹ ਦੀਵੇ ਦੇ ਥੱਲੇ ਹਨੇਰਾ। ਇੱਕ ਵਿੱਦਿਆ ਦਾ ਦਾਨ ਕਰਨ ਵਾਲਾ, ਪੜ੍ਹਾਉਣ ਵਾਲਾ ਜਿਹੜਾ, ਉਹ ਲੈਟਰੀਨ 'ਚ ਬਹਿ ਕੇ ਜਾ ਕੇ ਤੇ ਬੀੜੀ ਪੀ ਆਉਂਦਾ ਤੇ ਲੋਕਾਂ ਨੂੰ ਆਂਹਦਾ, "ਅਰੇ ਯਾਰ, ਬੀੜੀ ਤਮਾਕੂ ਬੜਾ ਮਾੜਾ।" ਆਂਹਦਾ, "ਪੰਡਤ ਔਰ ਮਿਸਾਲਚੀ ਦੋਨੋਂ ਸੂਝੇ ਨਾਹੀ।" ਆਂਹਦਾ, "ਔਰਨ ਕੋ ਕਰ ਚਾਂਦਨਾ, ਆਪ ਅੰਧੇਰੇ ਮਾਹੀ।" ਆਪ ਹਨੇਰੇ 'ਚ ਤੇ ਲੋਕਾਂ ਵਾਸਤੇ ਚਾਨਣ ਕਰਦੇ। ਇਹੋ ਈ ਗੁਰਦੁਆਰਿਆਂ 'ਚ ਹੋਣ ਡਿਆ। ਇੱਕ ਬੰਦਾ ਆਇਆ ਗੁਰਦੁਆਰੇ, ਗੁਰਦੁਆਰੇ ਜਾਣ ਲੱਗਾ, ਉਹ ਆਂਹਦੇ, "5 ਇੱਥੇ ਰੱਖ, 50 ਉੱਥੇ ਰੱਖ, ਉੱਥੇ ਕਰ, ਨਹੀਂ ਤੇ ਪਿਛਾਂਹ ਮੁੜ ਜਾ।" ਆਂਹਦਾ, "ਮੈਂ ਤੇ ਪੈਸਾ ਲੈ ਕੇ ਨਹੀਂ, ਮੇਰੇ ਕੋਲ ਤੇ 1 ਟਕਾ ਆ, ਮੱਥਾ ਟੇਕਣ ਵਾਸਤੇ ਆਇਆ।" ਹੱਸ ਕੇ ਜਿਹੜਾ ਬਾਹਰ ਬੈਠਾ ਸੀ ਨਾ, ਉਹ ਆਂਹਦਾ, ਉਹ ਜਦੋਂ ਮੁੜ ਕੇ ਆ ਗਿਆ, ਦਰਸ਼ਨ ਤੇ ਹੋਏ ਨਾ, ਮੁੜ ਕੇ ਆ ਗਿਆ। ਆਂਹਦਾ, "ਕੀ ਆ, ਤੂੰ ਕਿਵੇਂ ਬੈਠਾ?" ਆਂਹਦਾ, "ਮੈਂ ਅੰਦਰ ਗਿਆ ਦਰਸ਼ਨ ਕਰਨ, ਮੈਂ ਅੰਦਰ ਗਿਆ ਦਰਸ਼ਨ ਕਰਨ ਤੇ ਉਹਨਾਂ ਨੇ ਮੇਰੇ ਕੋਲ ਇੰਨੇ ਪੈਸੇ ਮੰਗੇ, ਮੇਰੇ ਕੋਲ ਹੈ ਨਹੀਂ, ਸੁਣੀ ਜਾਵੀਂ।" ਕਹਿੰਦਾ, ਤੇ ਮੈਂ اوتھے تے کچھ وی نہیں کہندا، ਮੈਂ ਪਰਮਾਤਮਾ ਆਂ۔ ਆਂਹਦਾ، ਮੈਂ ਪਰਮਾਤਮਾ ਆਂ, ਗੋਦੜੀ 'ਚ ਵਲੇਟਿਆ। ਰੱਬ ਦਾ ਰੱਬ ਆਂ ਮੈਂ, ਤੇ ਮੈਂ ਰੂਪ ਬਣਾਇਆ ਭਿਖਾਰੀ ਦਾ। ਤੇ ਆਂਹਦਾ, ਮੈਨੂੰ 3 ਮਹੀਨੇ ਹੋ ਗਏ, ਮੈਨੂੰ ਅੰਦਰ ਨਹੀਂ ਜਾਣ ਦਿੰਦੇ ਤੇ ਤੈਨੂੰ ਕਿੱਥੋਂ ਜਾਣ ਦੇਣ? ਅੱਛਾ। ਉਹ ਮੈਨੂੰ ਅੰਦਰ ਨਹੀਂ ਜਾਣ ਦਿੰਦਾ ਤੇ ਤੈਨੂੰ ਕਿੱਥੋਂ ਅੰਦਰ ਜਾਣ ਦੇਣ? ਦੂਰ ਨਾ ਜਾਣ, ਤਕਾਲ ਸੋਹਣਾ ਵੇਲਾ, ਬੁਰਾਈ ਨਹੀਂ ਕਰਦੇ ਆਪਾਂ, اک گل دی گل کردے آں۔ ਹਰ ਆਦਮੀ ਦੀ ਡਿਊਟੀ ਆ ਜਿਹੜੀ, ਉਹ ਪੈਸਿਆਂ ਦੇ ਹਿਸਾਬ ਨਾਲ ਲੱਗਦੀ। ਤਨਖਾਹਾਂ ਮਿਲਦੀਆਂ, ਗੱਡੀਆਂ ਜਾਂਦੀਆਂ ਘਰਾਂ ਤੋਂ ਲੈ ਕੇ ਆਉਂਦੀਆਂ, ਹੈਂ? ਤੇ ਨਾਂ ਲੈਣ ਵਾਲੇ ਜਦੋਂ ਉਹ ਫਿਰ ਕਿਉਂ ਉਹਨਾਂ ਨੂੰ ਨਾਮ ਜਪਣ ਦੇ ਪੈਸੇ ਮਿਲਦੇ। ਜਦੋਂ ਉਹਨਾਂ ਦੇ ਨਾਮ ਜਪਣ ਦੇ ਉਹਨਾਂ ਨੂੰ ਪੈਸੇ ਮਿਲਦੇ ਆ ਤੇ ਫਿਰ ਉਹਨਾਂ ਦਾ ਧਰਮ ਕੀ ਰਹਿ ਗਿਆ? ਭਾਈ ਮੰਝ ਜੀ ਸੀਗੇ ਦਰਬਾਰ ਸਾਹਿਬ ਅੰਮ੍ਰਿਤਸਰ ਗੁਰੂ ਅਰਜਨ ਦੇਵ ਦੇ ਸਮੇਂ ਤੇ। ਉਹਨਾਂ ਆਂਹਦੇ, ਬਾਬਾ ਜੀ, ਮੈਂ ਸੇਵਾ ਕਰਨੀ ਆ। ਆਂਹਦਾ, ਚਲੋ ਕਰੋ ਸੇਵਾ। ਸੇਵਾ ਕਰਨ ਲੱਗੇ। ਮਹੀਨੇ ਮਗਰੋਂ ਪੁੱਛਦਾ, ਭਾਈ, ਪ੍ਰਸ਼ਾਦਾ ਕਿੱਥੋਂ ਖਾਂਦੇ ਜੇ? ਆਂਹਦਾ, ਬਾਬਾ ਜੀ, ਲੰਗਰ ਚੋਂ, ਹੋਰ ਕਿੱਥੋਂ ਖਾਣਾ ਏ? ਆਂਹਦਾ, ਤੇ ਫਿਰ ਤੇਰੀ ਕਾਹਦੀ ਸੇਵਾ? ਇਹ ਗੌਰ ਕਰਨ ਵਾਲੀ ਚੀਜ਼ ਹੈ ਵੀ ਕਾਹਦੀ ਸੇਵਾ? ਜਿੰਨੀ ਤੂੰ ਕਮਾਈ ਕਰਕੇ ਬਾਹਰੋਂ ਲਿਆ ਕੇ ਗੁਰਦੁਆਰੇ ਨੂੰ ਦਿੱਤੀ, ਓਨਾ ਹੀ ਤੈਨੂੰ ਦੋਵੇਂ ਟਾਈਮ ਲੰਗਰ ਮਿਲ ਗਿਆ। ਗੱਲ ਫਿਰ ਤੂੰ ਸੇਵਾ ਕਾਹਦੀ ਕੀਤੀ? ਆਂਹਦਾ ਵੀ ਇਹ ਵੀ ਕੰਮ ਮਾੜਾ। ਫੇਰ ਉਹਨੇ ਕੀ ਕਰਨਾ, ਜਿੰਨੀਆਂ ਪੱਤਲਾਂ ਸਾਫ਼ ਹੋਣੀਆਂ, ਸਾਰੀਆਂ ਨੂੰ ਝਾੜ ਕੇ ਤੇ ਸਾਰਾ ਇੱਕ ਬਾਲਟੀ 'ਚ ਇਕੱਠਾ ਕਰਕੇ ਧੋ ਕੇ, ਕਹਿਣ ਦਾ ਭਾਵ ਵੀ ਸਭ ਕੁਝ ਇਕੱਠਾ ਕਰਕੇ ਧੋ ਬਣਾ ਕੇ ਤੇ ਲਾਹ ਲੂਣਾ ਹੀ ਉਹ ਖਾ ਲੈਣਾ। ਕਿਉਂ? ਪਾਪੀ ਪੇਟ ਆ ਜਿਹੜਾ, ਬਾਬਾ ਫਰੀਦ ਕਹਿੰਦਾ, ਫਰੀਦਾ ਮੌਤੋਂ ਭੁੱਖ ਬੁਰੀ, ਮੈਂ ਰਾਤੀਂ ਸੁੱਤਾ ਖਾ ਕੇ ਤੇ ਸਵੇਰੇ ਫੇਰ ਖੜੀ। ਮੌਤ ਤੇ ਜ਼ਿੰਦਗੀ ਚ ਆਉਣੀ ਹੈ ਤੇ ਇੱਕ ਵਾਰ ਹੀ ਆਉਣੀ ਹੈ, ਕਿ ਨਹੀਂ? ਆਂਹਦਾ ਫੇਰ, ਆਂਹਦਾ ਇਹ ਚਿੜੀਆਂ ਕਾਵਾਂ ਦਾ ਖਾਣਾ ਸੀ ਤੇ ਉਹਨਾਂ ਦਾ ਢਿੱਡ ਧੋ ਤਾ ਤੂੰ। ਫੇਰ ਉਹਨੇ ਕੀ ਕੀਤਾ ਵੀ ਇੱਕ ਪੰਡ ਲੱਕੜਾਂ ਦੀ ਬਾਜ਼ਾਰ 'ਚ ਵੇਚ ਕੇ ਤੇ ਇੱਕ ਪੰਡ ਦਰਬਾਰ ਸਾਹਿਬ ਵਿੱਚ ਲੰਗਰ 'ਚ ਪਾ ਕੇ ਤੇ ਫੇਰ ਡਿੱਗ ਪਿਆ। ਕਿੱਥੇ? ਹਨੇਰੀ ਤੇ ਮੀਂਹ ਆਇਆ ਤੇ ਉਦੋਂ ਕਿਹੜੀਆਂ ਬੱਤੀਆਂ ਹੁੰਦੀਆਂ ਸੀ? ਖੂਹ 'ਚ ਡਿੱਗ ਪਿਆ। ਖੂਹ 'ਚ ਜਦੋਂ ਥੱਲੇ ਪੈਰ ਲੱਗ ਗਏ ਤਾਂ ਆਂਹਦਾ ਬਾਬੇ ਦੀਆਂ ਲੱਕੜਾਂ ਭਿੱਜ ਜਾਣਗੀਆਂ। ਉਹਨੇ ਉਹ ਲੱਕੜਾਂ ਚੁੱਕ ਕੇ ਤੇ ਸਿਰ ਤੇ ਰੱਖ ਲਈਆਂ ਤੇ ਵਾਹਿਗੁਰੂ ਵਾਹਿਗੁਰੂ ਕਰਨਾ। ਆਂਹਦਾ ਵੀ ਆਪੇ ਕੋਈ ਛੁਡਾ ਲੂ ਆ ਕੇ, ਹੁਣ ਲੱਕੜਾਂ ਤੇ ਭਿੱਜਣ ਨਹੀਂ ਦੇਣੀਆਂ।
ਭਿੱਜਦੀਆਂ ਭਿੱਜਦੀਆਂ ਲੱਕੜਾਂ ਤੇ کسے ਨੇ ਦੱਸਿਆ وی ਬਾਹਰ ਰੌਲਾ ਪਿਆ, ਆਂਹਦੇ وی ਭਾਈ ਮੰਝ ਨਹੀਂ। ਗਿਣਤੀ ਦੇ ਸੇਵਾਦਾਰ ਹੁੰਦੇ ਈ, ਹੁਣ ਵਾਲਾ ਕੰਮ ਥੋੜ੍ਹੀ ਆ وی ਲਾਈਨ 'ਚ ਲੱਗ ਕੇ ਮੱਥਾ ਟੇਕਣ ਨੂੰ ਟਾਈਮ ਮਿਲਦਾ। ਗਿਣਤੀ ਦੇ ਸਿੱਖ ਬੰਦੇ, ਸਿੱਖ ਹੁੰਦੇ ਸੀ। ਹੁਣ ਪਤਾ ਲੱਗਾ ਗੁਰੂ ਅਰਜਨ ਦੇਵ ਨੂੰ, ਪਹਿਲੋਂ ਤੇ ਸੰਗਤ ਭੱਜੀ ਗਈ। ਗੁਰੂ ਅਰਜਨ ਦੇਵ ਨੂੰ ਪਤਾ ਲੱਗਾ ਵੀ ਭਾਈ ਮੰਝ ਖੂਹ 'ਚ ਡਿੱਗ ਪਿਆ। ਇੰਨੇ ਘਬਰਾਏ ਵੀ ਨੰਗੇ ਪੈਰੀਂ ਭੱਜ ਕੇ ਤੇ ਉੱਥੇ ਚਲੇ ਗਏ। ਨੇ ਭਾਈ ਕਿੱਥੇ ਆ? ਆਂਹਦਾ ਜੀ ਤੁਸੀਂ, ਆਂਹਦੇ ਵੀ ਤੂੰ ਇੱਕ ਲੱਕੜਾਂ ਚੁੱਕੀਆਂ, ਲੱਕੜਾਂ ਸੁੱਟ ਦਿਓ। ਆਂਹਦਾ ਮਹਾਰਾਜ, ਇਹ ਗਿੱਲੀਆਂ ਹੋ ਜਾਣਗੀਆਂ। ਆਂਹਦਾ ਪਹਿਲੋਂ ਲੱਕੜਾਂ ਬਾਹਰ ਕੱਢ ਲਓ, ਮੈਂ ਤੇ ਬੈਠਾ। ਲੱਕੜਾਂ ਬਾਹਰ ਕੱਢੀਆਂ ਤੇ ਫੇਰ ਉਹ ਗੁਰੂ ਅਰਜਨ ਦੇਵ ਕਹਿਣ ਲੱਗੇ, ਭਾਈ ਮੰਗ ਜੋ ਕੁਛ ਮੰਗਣਾ। ਆਂਹਦੇ ਵੀ ਸੁਣ ਜੀ ਗੱਲ। ਬਾਬਾ ਜੀ, ਇੱਕ ਅਰਜ਼ ਆ ਜੇ ਮੰਨ ਲਓ। ਆਂਹਦਾ ਹੁਕਮ ਕਰੋ। ਆਂਹਦਾ ਜੀ ਨਹੀਂ, ਹੁਕਮ ਨਹੀਂ, ਸਾਡੀ ਤੇ ਅਰਜ਼ ਆ ਵੀ ਗੁਰੂ ਆਪਣੇ ਸਿੱਖਾਂ ਕੋਲੋਂ ਇੰਨਾ ਵੱਡਾ ਇਮਤਿਹਾਨ ਨਾ ਲਵੇ। ਗਾਂਹ ਆਉਂਦੀ ਸੰਗਤ ਕੋਲੋਂ ਇਹ ਇਮਤਿਹਾਨ ਦਿੱਤਾ ਨਹੀਂ ਜੇ ਜਾਣਾ। ਆਂਹਦੇ ਅੱਛਾ। ਫੇਰ ਉਹਨਾਂ ਨੇ ਆਖਿਆ, ਉਹਨਾਂ ਆਖਿਆ, ਚੱਲ ਜੇ ਤੂੰ ਨਹੀਂ ਮੰਗਦਾ ਤੇ ਮੈਂ ਤੈਨੂੰ ਦੇਣਾ। ਉਹਨਾਂ ਆਖਿਆ, ਮੰਝ ਗੁਰੂ ਕਾ ਪਿਆਰਾ, ਗੁਰੂ ਮੰਝ ਪਿਆਰਾ। ਮੰਝ ਗੁਰੂ ਕਾ ਬੋਹਿਥਾ, ਬੋਹਿਥਾ ਆਂਹਦੇ ਆ ਜਹਾਜ਼ ਨੂੰ, ਜੱਗ ਲੰਘਣ ਹਾਰਾ। ਇੰਨਾ ਵੱਡਾ, ਇੰਨੀ ਵੱਡੀ ਪਦਵੀ ਉਹਨੂੰ ਦਿੱਤੀ, ਸਿਰਫ ਤੇ ਸਿਰਫ ਹੁਕਮ ਮੰਨਣ ਦੇ ਵਾਸਤੇ। ਇਹ ਚੀਜ਼ਾਂ ਨੇ, ਐਵੇਂ ਨਹੀਂ ਲੋਕ ਉਹਨਾਂ ਦਾ ਨਾਂ ਲੈਂਦੇ। ਹੁਣ ਜਿਹੜੇ ਸ਼ਹੀਦ ਹੋਏ ਆ, ਉਹਨਾਂ ਦੇ ਨਾਂ ਚੱਲਦੇ ਆ ਨਾ। ਉਰਦੂ ਦਾ ਸ਼ੇਰ ਆਉਂਦਾ, ਲਿਖਦਾ, ਕਹਿੰਦਾ, "لگیں گے ہر برس میلے شہیدوں کی چتاؤں پر، وطن پر مٹنے والوں کا یہی باقی نشاں ہوگا۔" ਉਹ ਸਦਾ ਵਾਸਤੇ ਜੀਂਦੇ ਆ। ਮਰਨ ਤੋਂ ਮਗਰੋਂ ਵੀ ਉਹਨਾਂ ਦੀ ਸੋਭਾ ਹੁੰਦੀ ਆ। ਤੇ ਹੁਣ ਵੀ ਇਹ ਸਮੇਂ ਦੀਆਂ ਗੱਲਾਂ ਨੇ। ਯਾ ਕੀ ہن تینوں ہاسے دی گل نہیں، میں تینوں صحیح گل دساں وی آئیاں کتھوں اینیاں دماغ چ چیزاں۔ پرماتما آہندا آ، آہندا وی پت پیدا ہون دا کی فائدہ، جیہڑا ودوان نہیں، نہ دھرمی آ، نہ کمائی کرن والا۔ ہیں؟ اوہ کی آ؟ اوہ پتہ کی آہندا؟ آہندا، کو ارتھ پترین جاتین یو نہ ودوان نہ دھارمک ہے۔ کانین چکششا کم چکششم پیڑیئی کیولم۔ اللہ کارے دا مطلب۔
ایہہ کی اے بھاشا؟ کیہڑی بھاشا پاپا جی؟
ایہہ کیہڑی بھاشا وا؟
ایہہ کیہڑی بھاشا آ؟
سنسکرت ہے۔
ہاں۔
سنسکرت بھاشا ہے۔
ہاں، کہندا، کو ارتھ ہے پترین جاتین، آہندا اس پیدا پتر سے کیا لابھ، جو نہ ودوان نہ دھارمک ہے۔ آہندا کانی اکھ دا کی فائدہ؟ آہندا صرف توں سریر نوں پیڑا دے سکدی آ تے پتہ ویکھ نہیں سکدی۔ کانین چکششا کم، صرف چکششم پیڑیئی کیولم، کیول تے کیول آہندے بس۔ ایہناں دا۔
کیا بچ گئے۔
پر جی کنٹینیو رکھو جاری تے۔
کنٹینیو۔ لو جی، کہندے آ فارسی اکھر، فارسی دے وچ پانی نوں آب کہندے آ۔ اچھا۔ تے فارسی پڑھ کے آ گیا، ودیشاں چ گیا سی منڈا، اوہ پڑھ کے آ گیا فارسی، آ گیا چھٹی گھر۔ گھر آ کے تے ماں پیو نے بڑا چاء کیتا۔ چاء کرن توں بعد رات نوں پیتی کھادی۔ ہن پنجابی پروار آ تے کھانا پینا تے چلنا ای چلنا۔ اوہ پروار نے کیتا تیاری، روٹی پانی کھوا لیا۔ اوہ جدوں سون لگا تے پرماتما دی کرپا نال اوہناں پانی دا جگ بھر کے سرہانے رکھ تا۔ اچھا۔ سرہانے رکھ تا پانی تے اوہ ساری رات جدوں اوہنوں تیہہ لگی، اوہ اٹھ سکے نہ، دارو پیتی سی۔ اوہ کرے آب، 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 چار واری کیتا تے اوہدا گھولڑو بول گیا تے مر گیا۔ اچھا۔ ست بچن ہو گیا۔ اوہ سویرا ہویا تے ہویا کی، اوہدی بےبے آہندی وی پچھو کسے نوں، ایہہ آب، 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 ایہنوں کیہڑی بلا پئی؟ ایہنوں کیہڑی بلا پئی جیہڑی لے گئی نال ای؟
اوہ آہندا، اوہ پنڈ والے اکٹھے ہو گئے سارے۔ اوہ آہندے بئی ایہہ آب کیہڑی بلا آ، پچھیے تے سہی۔ اوہ مسلماناں دا تکیہ سی لاگے، آہندے بئی ایہہ مسلمان آ تے ایہنوں پتا ہوؤگا۔ اوہدے کول گئے تے اوہنوں جا کے پچھدے بئی ساڈا منڈا اس طرح نا آب آب کردا ای مویا گیا۔ آہندا بئی آب چیز کیہڑی اے، سانوں اینا پتا دس دے۔ آہندا بئی فارسی چ آب پانی نوں آہندے آ۔ ہیں؟ تے فیر بڈھی وین پاوے، بھلا کی وین پاؤندی آ؟ آہندی، دیسوں گیاں پردیس وے پترا، پڑھ آیوں گھوینڈ بانی۔ آب آب کردا مویوں وے پترا، پیا رہ گیا سرہانے پانی۔ کہندا، آب آب کردا مویوں وے پترا، پیا رہ ਗਿਆ ਸਰ੍ਹਾਣੇ ਪਾਣੀ।